ਸਤਿ ਸ਼੍ਰੀ ਅਕਾਲ ਜੀ, ਮੈਂ ਹਰਜੋਤ ਸਿੰਘ ਬੈਂਸ, ਸਿੱਖਿਆ ਮੰਤਰੀ ਪੰਜਾਬ। ਸਭ ਤੋਂ ਪਹਿਲਾਂ ਮੈਂ ਆਪ ਸਭ ਨੂੰ ਮੁਬਾਰਕਬਾਦ ਦਿੰਦਾ ਹਾਂ। ਮੁਬਾਰਕਬਾਦ ਇਸ ਕਰਕੇ ਕਿ ਪੰਜਾਬ ਪੂਰੇ ਦੇਸ਼ ਚੋਂ ਨੰਬਰ ਇੱਕ ਆਇਆ ਤੇ ਨੰਬਰ ਇੱਕ ਸਿੱਖਿਆ ਦੇ ਖੇਤਰ ਚੋਂ ਆਇਆ। ਚਾਹੇ ਉਹ ਤੀਜੀ ਜਮਾਤ ਹੋਵੇ, ਚਾਹੇ ਛੇਵੀਂ ਜਮਾਤ ਹੋਵੇ ਜਾਂ ਨੌਵੀਂ ਜਮਾਤ ਹੋਵੇ, ਤਿੰਨੋਂ ਜਮਾਤਾਂ ਦੇ ਵਿੱਚ ਭਾਰਤ ਸਰਕਾਰ ਵੱਲੋਂ ਇੱਕ ਨੈਸ਼ਨਲ ਅਸੈਸਮੈਂਟ ਸਰਵੇ ਕਰਵਾਇਆ ਗਿਆ, ਜਿਸ ਦੇ ਵਿੱਚ ਦੇਸ਼ ਦੇ ਸਾਰੇ ਸੂਬਿਆਂ ਨਾਲੋਂ ਪੰਜਾਬ ਨੇ ਸਭ ਤੋਂ ਸ਼ਾਨਦਾਰ ਪਰਫਾਰਮ ਕੀਤਾ। ਇੱਥੋਂ ਤੱਕ ਕੇਰਲਾ ਵਰਗੀ ਸਟੇਟ, ਜਿਹਦਾ ਲਿਟਰੇਸੀ ਰੇਟ ਲਗਭਗ ਸੌ ਪਰਸੈਂਟ ਹੈ, ਅਸੀਂ ਉਸ ਨੂੰ ਵੀ ਪਿੱਛੇ ਛੱਡਤਾ ਤੇ ਪੰਜਾਬ ਨੇ ਆਪਣੇ ਵੀ ਜਿੰਨੇ ਪਿਛਲੇ ਸਰਵੇ ਸੀ, ਸਾਰੇ ਰਿਕਾਰਡ ਤੋੜ ਦਿੱਤੇ। ਅਸੀਂ ਨੈਸ਼ਨਲ ਦੀ ਜੋ ਬਾਕੀ ਦੇਸ਼ ਦੀ ਐਵਰੇਜ ਹੈ, ਉਹਦੇ ਨਾਲੋਂ ਲਗਭਗ ਪੰਦਰਾਂ ਤੋਂ ਸਤਾਰਾਂ ਪਰਸੈਂਟ ਵਧੀਆ ਪਰਫਾਰਮ ਕੀਤਾ ਹੈ। ਮੈਂ ਸਮਝਦਾ ਇਹ ਸਾਡੇ ਟੀਚਰਸ ਦੀ ਮਿਹਨਤ ਦਾ ਨਤੀਜਾ ਹੈ ਤੇ ਨਾਲ ਨਾਲ ਟੀਚਰਸ ਦੇ ਸਾਡੇ ਸਕੂਲਾਂ ਦਾ ਜੋ ਬਹੁਤ ਇੰਪੋਰਟੈਂਟ ਹਿੱਸਾ ਨੇ, ਉਹ ਨੇ ਸਕੂਲ ਮੈਨੇਜਮੈਂਟ ਕਮੇਟੀਆਂ। ਇਹ ਉਹਨਾਂ ਦੀ ਉਹਨਾਂ ਦੇ ਵਧੀਆ ਜੋ ਰੋਲ ਹੈ, ਉਹਦੇ ਕਰਕੇ ਸੰਭਵ ਹੋਇਆ। ਤੇ ਹੁਣ ਦੁਬਾਰਾ ਸਾਨੂੰ ਤੁਹਾਡੇ ਸਾਥ ਦੀ ਲੋੜ ਹੈ। ਇੱਕ ਵਾਰੀ ਫਿਰ ਸਾਡੇ ਸਕੂਲਾਂ 'ਚ ਐਸਐਮਸੀਸ ਦਾ ਗਠਨ ਹੋ ਰਿਹਾ। ਐਸਐਮਸੀ ਦਾ ਭਾਵ ਹੁੰਦਾ ਹੈ ਸਕੂਲ ਮੈਨੇਜਮੈਂਟ ਕਮੇਟੀ। ਮੈਂ ਆਪ ਸਭ ਨੂੰ, ਜੋ ਮੇਰੀ ਇਸ ਵਕਤ ਵੀਡੀਓ ਸੁਣ ਰਹੇ ਹੋ, ਆਪ ਸਭ ਨੂੰ ਇਹ ਅਪੀਲ ਕਰਦਾ ਹਾਂ ਕਿ ਪੰਦਰਾਂ ਜੁਲਾਈ ਤੱਕ ਤੁਹਾਡੇ ਸਕੂਲਾਂ ਦੇ ਵਿੱਚ, ਆਪਣੇ ਪਿੰਡ ਦੇ ਸਕੂਲ 'ਚ ਜਾਓ, ਆਪਣੇ ਮੁਹੱਲੇ ਦੇ ਸਰਕਾਰੀ ਸਕੂਲ 'ਚ ਜਾਓ, ਉੱਥੇ ਐਸਐਮਸੀ ਦਾ ਗਠਨ ਹੋ ਰਿਹਾ ਤੇ ਜਾ ਕੇ ਐਸਐਮਸੀ ਦੇ ਮੈਂਬਰ ਬਣੋ। ਉਸ ਦਾ ਪੂਰਾ ਇਲੈਕਸ਼ਨ ਹੋਊਗਾ। ਅਗਰ ਤੁਸੀਂ ਸੁਸਾਇਟੀ ਨੂੰ ਗਿਵ ਬੈਕ ਕਰਨਾ ਚਾਹੁੰਦੇ ਹੋ, ਇਹ ਸਭ ਤੋਂ ਬੈਸਟ ਆਪਸ਼ਨ ਹੈ। ਤੁਸੀਂ ਸਕੂਲ ਦੇ ਜਿਹੜੇ ਜਿੰਨੇ ਡਿਵੈਲਪਮੈਂਟ ਦੇ ਕੰਮ ਹੈ, ਸਕੂਲ ਦੀ ਡੇ ਟੂ ਡੇ ਐਕਟੀਵਿਟੀਜ਼ ਦਾ ਹਿੱਸਾ ਬਣ ਸਕਦੇ ਹੋ। ਸਾਨੂੰ ਉਹਨਾਂ ਸਮਾਜ ਸੇਵੀਆਂ ਦੀ ਲੋੜ ਹੈ ਜੋ ਸਰਕਾਰੀ ਸਕੂਲਾਂ ਦੇ ਵਿੱਚ ਬਦਲਾਵ ਲੈ ਕੇ ਆਉਣਾ ਚਾਹੁੰਦੇ ਆ, ਜਿਨ੍ਹਾਂ ਦੇ ਬੱਚੇ ਸਰਕਾਰੀ ਸਕੂਲਾਂ 'ਚ ਪੜ੍ਹਦੇ ਆ, ਤੇ ਸਾਡੇ ਨਾਲ ਇਸ ਜਿਹੜਾ ਪੰਜਾਬ ਸਿੱਖਿਆ ਕ੍ਰਾਂਤੀ ਦੀ ਟੀਮ ਹੈ, ਇਸ ਦੇ ਸਦੱਸਿਆ ਬਣਨਾ ਚਾਹੁੰਦੇ, ਇਸ ਦੇ ਮੈਂਬਰ ਬਣਨਾ ਚਾਹੁੰਦੇ ਆ। ਤਾਂ ਮੈਂ ਆਪ ਸਭ ਨੂੰ ਇਹ ਅਪੀਲ ਕਰਦਾ ਕਿ ਆਪਣੇ ਨੇੜਲੇ ਸਰਕਾਰੀ ਸਕੂਲਾਂ 'ਚ ਜਾਓ, ਆਪਣੇ ਪਿੰਡ ਦੇ ਸਰਕਾਰੀ ਸਕੂਲਾਂ 'ਚ ਜਾਓ। ਖਾਸ ਕਰਕੇ ਬੇਨਤੀ ਹੈ ਸਾਰੇ ਸਰਪੰਚ ਸਾਹਿਬਾਨਾਂ ਨੂੰ, ਸਾਰੇ ਪੰਚ ਸਾਹਿਬਾਨਾਂ ਨੂੰ, ਪਿੰਡਾਂ ਦੀਆਂ ਪੰਚਾਇਤਾਂ ਨੂੰ ਕਿ ਤੁਸੀਂ ਜਿਹੜਾ ਹੈ ਇਸ ਮੁਹਿੰਮ ਦਾ ਹਿੱਸਾ ਬਣੋ। ਬਹੁਤ ਬਹੁਤ ਧੰਨਵਾਦ ਜੀ।